ਦੋਸਤੋ, ਬਾਬਾ ਬੁੱਲ੍ਹੇ ਸ਼ਾਹ ਦੇ ਘਰ ਵਾਲਿਆਂ ਨੇ ਇੰਜ ਕਿਉਂ ਕਿਹਾ ਕਿ ਤੂੰ ਸਾਡੇ ਖਾਨਦਾਨ ਦਾ ਨਾਮ ਮਿੱਟੀ ਵਿੱਚ ਮਿਲਾ ਦਿੱਤਾ ਹੈ? ਭੈਣਾਂ ਤੇ ਭਰਜਾਈਆਂ ਨੇ ਕਿਉਂ ਬੁੱਲ੍ਹੇ ਸ਼ਾਹ ਨੂੰ ਬੁਰਾ ਭਲਾ ਕਿਹਾ, ਜਦ ਕਿ ਬੁੱਲ੍ਹੇ ਸ਼ਾਹ ਬਚਪਨ ਤੋਂ ਹੀ ਬਹੁਤ ਧਾਰਮਿਕ ਤੇ ਸੰਸਕਾਰੀ ਸਨ? ਅਖੀਰ ਇਸ ਪਿੱਛੇ ਕੀ ਵਜ੍ਹਾ ਸੀ? ਇਹ ਸਾਰੀ ਗੱਲਬਾਤ ਅੱਜ ਦੀ ਇਸ ਵੀਡੀਓ ਵਿੱਚ ਹੋਵੇਗੀ, ਸੋ ਅਖੀਰ ਤੱਕ ਬਿਨਾਂ ਸਕਿਪ ਕੀਤੇ ਇਸ ਵੀਡੀਓ ਨੂੰ ਜ਼ਰੂਰ ਸੁਣਨਾ। ਆਓ ਹੁਣ ਅੱਜ ਦੇ ਇਸ ਸਫ਼ਰ ਨੂੰ ਸ਼ੁਰੂ ਕਰਦੇ ਹਾਂ। ਬਾਬਾ ਬੁੱਲ੍ਹੇ ਸ਼ਾਹ ਜੀ ਇਰਾਕ ਦੇ ਸ਼ੇਖ ਅਬਦੁਲ ਕਾਦਰ ਜਿਲਾਨੀ ਦੀ ਸੰਤਾਨ ਚੋਂ ਸਨ, ਜਿਨ੍ਹਾਂ ਦਾ ਸਿੱਧਾ ਸਬੰਧ ਨਬੀ ਮੁਹੰਮਦ ਸਾਹਿਬ ਦੇ ਵੰਸ਼ਜ ਨਾਲ ਜਾ ਮਿਲਦਾ ਹੈ। ਸੰਤ ਬੁੱਲ੍ਹੇ ਸ਼ਾਹ ਦੇ ਪਿਤਾ ਦਾ ਨਾਮ ਸਖੀ ਮੁਹੰਮਦ ਦਰਵੇਸ਼ ਸੀ। ਇੱਕ ਕਥਨ ਅਨੁਸਾਰ ਬੁੱਲ੍ਹੇ ਸ਼ਾਹ ਜਦੋਂ ਸ਼ਾਹ ਇਨਾਇਤ ਕੋਲ ਜਾਂਦੇ ਹਨ ਤਾਂ ਸ਼ਾਹ ਇਨਾਇਤ ਖੇਤ ਦੀ ਕਿਆਰੀ ਵਿੱਚ ਗੰਢਿਆਂ ਦੀ ਪਨੀਰੀ ਲਗਾ ਰਹੇ ਸਨ। ਉਹ ਪੁੱਛਣ ਲੱਗੇ, ਜਵਾਨਾ ਕਿਵੇਂ ਆਇਆ ਹੈ? ਬੁੱਲ੍ਹਾ ਪ੍ਰਾਰਥਨਾ ਕਰਦਾ ਹੈ ਕਿ ਉਹ ਰੱਬ ਨੂੰ ਮਿਲਣਾ ਚਾਹੁੰਦਾ ਹੈ, ਰੱਬ ਕਿਸ ਤਰ੍ਹਾਂ ਮਿਲ ਸਕਦਾ ਹੈ? ਸ਼ਾਹ ਇਨਾਇਤ ਨੇ ਉਸ ਵਕਤ ਬੜੇ ਸਧਾਰਨ ਢੰਗ ਨਾਲ ਬੜੀ ਵੱਡੀ ਸੱਚਾਈ ਪ੍ਰਗਟ ਕਰਕੇ ਗੁਰੂ ਮੰਤਰ ਦੇ ਦਿੱਤਾ। ਉਹ ਗੰਢੇ ਦੀ ਪਨੀਰੀ ਇੱਕ ਥਾਂ ਤੋਂ ਪੁੱਟ ਕੇ ਦੂਜੇ ਥਾਂ ਤੇ ਲਾਉਂਦੇ ਹੋਏ ਕਹਿਣ ਲੱਗੇ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਇਸ ਗੁਰੂ ਮੰਤਰ ਦੇ ਗੁੱਝੇ ਅਰਥ ਜਗਿਆਸੂ ਬਣ ਕੇ ਆਏ ਬੁੱਲ੍ਹੇ ਸ਼ਾਹ ਦੇ ਧੁਰ ਅੰਦਰ ਲੱਥ ਗਏ। ਉਹ ਸ਼ਾਹ ਇਨਾਇਤ ਦੇ ਚਰਨਾਂ ਵਿੱਚ ਢਹਿ ਪਿਆ ਤੇ ਸੰਤ ਸ਼ਾਹ ਇਨਾਇਤ ਨੇ ਉਸ ਨੂੰ ਆਪਣਾ ਚੇਲਾ ਬਣਾ ਲਿਆ। ਇਸ ਗੁਰੂ ਮੰਤਰ ਦੇ ਡੂੰਘੇ ਅਰਥ ਇਹ ਸਨ ਕਿ ਸੰਸਾਰ ਦੀ ਮੋਹ ਮਾਇਆ ਨੂੰ ਛੱਡ ਕੇ ਆਪਣਾ ਮਨ ਪਰਮਾਤਮਾ ਦੀ ਯਾਦ ਅਤੇ ਸਿਮਰਨ ਵਿੱਚ ਲਗਾ ਦਿਓ, ਤਾਂ ਹੀ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਬੁੱਲ੍ਹੇ ਸ਼ਾਹ ਜੀ ਆਪਣੇ ਮੁਰਸ਼ਿਦ ਵਿੱਚ ਬਹੁਤ ਵਿਸ਼ਵਾਸ ਰੱਖਦੇ ਸੀ। ਉਹ ਆਪਣੇ ਕਲਿਆਣ ਦੀ ਦਾਰੂ ਉਸੇ ਨੂੰ ਮੰਨਦੇ ਸੀ। ਉਹ ਆਪਣੇ ਕਾਵਿ ਰਚਨਾ ਵਿੱਚ ਥਾਂ-ਥਾਂ ਸ਼ਾਹ ਇਨਾਇਤ ਦਾ ਜ਼ਿਕਰ ਕਰਦੇ ਨੇ। ਬੁੱਲ੍ਹੇ ਸ਼ਾਹ ਦੀ ਸੁਣੋ ਹਕਾਇਤ, ਹਾਥੀ ਫੜਿਆ ਹੋਈ ਹਦਾਇਤ, ਮੇਰਾ ਸਾਈਂ ਸ਼ਾਹ ਇਨਾਇਤ, ਉਹ ਲੰਘਾਵੇ ਪਾਰ। ਬੁੱਲ੍ਹੇ ਸ਼ਾਹ ਮਸਤ ਫਕੀਰ ਬਣ ਚੁੱਕਾ ਸੀ। ਉਸ ਨੂੰ ਦੁਨੀਆ ਜਾਂ ਦੁਨੀਆ ਦੇ ਲੋਕਾਂ, ਸਾਕਾਂ ਸੰਬੰਧੀਆਂ ਜਾਂ ਆਪਣੇ ਭਾਈਚਾਰੇ ਦੇ ਤਾਨੇ ਮਿਹਣਿਆਂ ਦੀ ਵੀ ਕੋਈ ਚਿੰਤਾ ਨਹੀਂ ਸੀ। ਭਾਵੇਂ ਮੁਸਲਮਾਨ ਧਰਮ ਵਿੱਚ ਕੋਈ ਊਚ ਨੀਚ ਨਹੀਂ ਸੀ, ਪਰ ਫਿਰ ਵੀ ਇਹ ਧਰਮ ਹਿੰਦੂ ਧਰਮ ਦੇ ਪਰਛਾਵੇਂ ਤੋਂ ਪੂਰੀ ਤਰ੍ਹਾਂ ਨਹੀਂ ਬਚ ਸਕਿਆ। ਬੁੱਲ੍ਹੇ ਸ਼ਾਹ ਦੇ ਖਾਨਦਾਨ ਨੂੰ ਇੱਕ ਸੈਯਦ ਦਾ ਕਿਸੇ ਅਰਾਈ ਦਾ ਮੁਰੀਦ ਬਣਨਾ ਚੰਗਾ ਨਹੀਂ ਲੱਗਿਆ। ਬੁੱਲ੍ਹੇ ਸ਼ਾਹ ਦਾ ਪਰਿਵਾਰ ਬਹੁਤ ਵੱਡਾ ਸੀ। ਬਹੁਤ ਸਾਰੇ ਭੈਣ ਭਰਾ ਅਤੇ ਭਰਜਾਈਆਂ ਸਨ।
ਉਸ ਦੇ ਘਰ ਵਾਲੇ ਜ਼ਾਤ ਪਾਤ ਅਤੇ ਊਚ ਨੀਚ ਦੇ ਬੰਧਨਾਂ ਵਿੱਚ ਪੂਰੀ ਤਰ੍ਹਾਂ ਜਕੜੇ ਹੋਏ ਸਨ। ਜਦ ਬੁੱਲ੍ਹਾ ਆਪਣੇ ਪਿੰਡ ਮਾਪਿਆਂ ਨੂੰ ਮਿਲਣ ਗਿਆ ਤਾਂ ਉਸ ਦੀਆਂ ਚਾਚੀਆਂ ਤਾਈਆਂ ਤੇ ਭੈਣਾਂ ਭਰਜਾਈਆਂ ਉਸ ਦੇ ਆਲੇ ਦੁਆਲੇ ਆ ਜੁੜੀਆਂ ਤੇ ਬੁਰਾ ਭਲਾ ਕਹਿਣ ਲੱਗੀਆਂ ਕਿ ਉਸ ਨੇ ਕੁੱਲ ਨੂੰ ਸੈਯਦ ਹੋ ਕੇ ਲੀਕਾਂ ਲਾਈਆਂ ਹਨ। ਉਹ ਬੁੱਲ੍ਹੇ ਸ਼ਾਹ ਤੋਂ ਨਾਰਾਜ਼ ਹੋ ਕੇ ਇਸ ਕਰਕੇ ਤਿਆਗ ਦਿੰਦੇ ਹਨ ਕਿ ਉਸ ਨੇ ਸੈਯਦ ਭਾਵ ਉੱਚੀ ਜਾਤ ਵਾਲਾ ਹੋ ਕੇ ਇੱਕ ਅਰਾਈ ਨੀਵੀਂ ਜਾਤ ਵਾਲੇ ਨੂੰ ਆਪਣਾ ਮੁਰਸ਼ਿਦ ਬਣਾਇਆ ਹੈ। ਇਸ ਗੱਲ ਦਾ ਉਹਨਾਂ ਦੀ ਇਸ ਕਾਫੀ ਤੋਂ ਪਤਾ ਚੱਲਦਾ ਹੈ। ਬੁੱਲ੍ਹੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਤੂੰ ਕਿਉਂ ਬੁੱਲ੍ਹਿਆ ਸੈਯਦ ਹੋ ਕੇ ਕੁੱਲ ਨੂੰ ਲੀਕਾਂ ਲਾਈਆਂ। ਇਸੇ ਹੀ ਗੱਲ ਨੂੰ ਇੱਕ ਥਾਂ ਹੋਰ ਲਿਖਦੇ ਹਨ ਕਿ ਤੂੰ ਹਜ਼ਰਤ ਨਬੀ ਤੇ ਅਲੀ ਦੀ ਔਲਾਦ ਹੋ ਕੇ ਇੱਕ ਅਰਾਈ ਦਾ ਪੱਲਾ ਕਿਉਂ ਫੜਿਆ ਹੈ। ਬੁੱਲ੍ਹੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਆਲ ਨਬੀ ਔਲਾਦ ਅਲੀ ਦੀ, ਬੁੱਲ੍ਹਿਆ ਤੂੰ ਕਿਉਂ ਲੀਕਾਂ ਲਾਈਆਂ। ਮੰਨ ਲੈ ਬੁੱਲ੍ਹਿਆ ਸਾਡਾ ਕਹਿਣਾ, ਛੱਡ ਦੇ ਪੱਲਾ ਅਰਾਈਆਂ। ਹੁਣ ਬੁੱਲ੍ਹਾ ਆਪਣੀ ਮੰਜ਼ਿਲ ਨੂੰ ਪਾ ਚੁੱਕਾ ਸੀ। ਉਸ ਨੂੰ ਹੁਣ ਸ਼ੋਹਰਤ ਦੀ ਕੋਈ ਚਿੰਤਾ ਨਹੀਂ ਸੀ ਤੇ ਨਾ ਹੀ ਕੋਈ ਨਾਮੋਸ਼ੀ ਦਾ ਫਿਕਰ ਸੀ। ਸੈਯਦ ਹੋਣ ਦਾ ਕੋਈ ਮਾਣ ਨਹੀਂ ਸੀ, ਕਿਉਂਕਿ ਸੈਯਦ ਆਪਣੇ ਆਪ ਨੂੰ ਖੇਤੀਬਾੜੀ ਕਰਨ ਵਾਲੇ ਅਰਾਈਆਂ ਤੋਂ ਉੱਚੀ ਜਾਤ ਵਾਲੇ ਮੰਨਦੇ ਹਨ। ਪਰ ਬੁੱਲ੍ਹੇ ਸ਼ਾਹ ਨੇ ਜਾਤ ਪਾਤ ਦੇ ਬੰਧਨਾਂ ਨੂੰ ਤੋੜ ਕੇ ਗੁਰੂ ਅਤੇ ਗੁਰੂ ਦੀ ਜਾਤ ਦਾ ਪੂਰਾ ਸਤਿਕਾਰ ਕੀਤਾ। ਜਿਹੜਾ ਸਾਨੂੰ ਸੈਯਦ ਆਖੇ ਦੋਜ਼ਖ ਮਿਲਣ ਸਜਾਈਆਂ, ਜਿਹੜਾ ਸਾਨੂੰ ਅਰਾਈ ਆਖੇ ਬਹਿਸ਼ਤੀ ਪੀਂਘਾਂ ਪਾਈਆਂ। ਜੇ ਤੂੰ ਲੋੜੇ ਬਾਗ ਬਹਾਰਾਂ, ਬੁੱਲ੍ਹਿਆ ਤਾਲਬ ਹੋ ਜਾ ਅਰਾਈਆਂ, ਉਹ ਬੁੱਲ੍ਹਿਆ ਤਾਲਬ ਹੋ ਜਾ ਅਰਾਈਆਂ। ਬੁੱਲ੍ਹੇ ਸ਼ਾਹ ਦੀ ਇੱਕ ਭੈਣ ਨੇ ਬੁੱਲ੍ਹੇ ਸ਼ਾਹ ਦਾ ਸਾਰੀ ਉਮਰ ਸਾਥ ਦਿੱਤਾ। ਉਹ ਵੀ ਬੁੱਲ੍ਹੇ ਸ਼ਾਹ ਵਾਂਗ ਕੁਆਰੀ ਰਹਿ ਕੇ ਉਹਨਾਂ ਦੀ ਸੇਵਾ ਕਰਦੀ ਰਹੀ। ਬੁੱਲ੍ਹੇ ਸ਼ਾਹ ਨੂੰ ਬਾਹਰਲੀਆਂ ਰਸਮਾਂ, ਰਹੁ ਰੀਤੀਆਂ ਤੇ ਪਲੀਤ ਦਿਲਾਂ ਨਾਲ ਗੁਜ਼ਾਰੀਆਂ ਨਮਾਜ਼ਾਂ ਉਸ ਨੂੰ ਚੰਗੀਆਂ ਨਹੀਂ ਲੱਗਦੀਆਂ ਸਨ। ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਨੇ ਕਿ ਨਾ ਖੁਦਾ ਮਸੀਤੇ ਲੱਭਦਾ, ਨਾ ਲੱਭਦਾ ਵਿੱਚ ਕਾਬੇ, ਨਾ ਖੁਦਾ ਕੁਰਾਨ ਕਿਤਾਬਾਂ, ਨਾ ਖੁਦਾ ਨਮਾਜ਼ੇ, ਨਾ ਖੁਦਾ ਮੈਂ ਤੀਰਥ ਡਿੱਠਾ, ਐਵੇਂ ਪੈਂਡੇ ਝਾਕੇ। ਬੁੱਲ੍ਹੇ ਸ਼ਾਹ ਨੂੰ ਜਦ ਮੁਰਸ਼ਿਦ ਮਿਲ ਗਿਆ, ਟੁੱਟੇ ਸਭ ਤਕਾਦੇ, ਟੁੱਟੇ ਸਭ ਤਕਾਦੇ। ਦੋਸਤੋ, ਜਾਂਦੇ ਜਾਂਦੇ ਮੈਂ ਤੁਹਾਨੂੰ ਬੁੱਲ੍ਹੇ ਸ਼ਾਹ ਦਾ ਪੂਰਾ ਕਲਾਮ ਸੁਣਾ ਕੇ ਜਾ ਰਿਹਾ ਹਾਂ, ਜਿਸ ਉੱਪਰ ਸਾਡੀ ਅੱਜ ਦੀ ਵੀਡੀਓ ਬਣੀ ਹੋਈ ਹੈ।
ਬੁੱਲ੍ਹੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਮੰਨ ਲੈ ਬੁੱਲ੍ਹਿਆ ਸਾਡਾ ਕਹਿਣਾ, ਛੱਡ ਦੇ ਪੱਲਾ ਰਾਈਆਂ। ਆਲ ਨਬੀ ਔਲਾਦ ਨਬੀ ਨੂੰ ਤੂੰ ਕੀ ਲੀਕਾਂ ਲਾਈਆਂ, ਜਿਹੜਾ ਸਾਨੂੰ ਸੈਯਦ ਸੱਦੇ ਦੋਜ਼ਖ ਮਿਲਣ ਸਜਾਈਆਂ। ਜੋ ਕੋਈ ਸਾਨੂੰ ਰਾਈ ਆਖੇ ਬਹਿਸ਼ਤੀ ਪੀਂਘਾਂ ਪਾਈਆਂ, ਰਾਈ ਸਾਈਂ ਸਭਨੀ ਥਾਈਂ ਰੱਬ ਦੀਆਂ ਬੇਪਰਵਾਹੀਆਂ। ਸੋਹਣੀਆਂ ਪਰੇ ਹਟਾਈਆਂ ਨੇ ਤੇ ਕੋਝੀਆਂ ਲੈ ਗਲ ਲਾਈਆਂ। ਜੇ ਤੂੰ ਲੋੜੇ ਬਾਗ ਬਹਾਰਾਂ ਚਾਕਰ ਹੋ ਜਾ ਰਾਈਆਂ। ਬੁੱਲ੍ਹਾ ਸ਼ਾਹ ਦੀ ਜ਼ਾਤ ਕੀ ਪੁੱਛਣਾ ਏ, ਸ਼ੱਕਰ ਹੋ ਰਜਾਈਆਂ, ਸ਼ੱਕਰ ਹੋ ਰਜਾਈਆਂ। ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।